ਹੱਤਵਾਂ ਚੰਨੀ ਜੀ ਬਹੁਤ ਦੂਰ ਹੱਥ ਬਹੁਤ ਦੂਰ ਹੱਥ ਡਰਾਈਵਰ ਜੀ ਇੱਕ ਘੜਾਈ ਇੱਕ ਮਿੰਟ ਇੱਕ ਮਿੰਟ ਬਾਜੀ ਜਿੰਨੇ ਘੜਾਈ ਜੀ ਦੇ ਬਾਅਦ ਬਾਬੂ ਫੜਦੇ ਫੜਦੇ ਫੜੀ ਰੱਖੋ ਓ ਓ घड़ दो घड़ दो कौर ही रखो यो यो ਅਧਿਕਤ ਨਹੀਂ ਆ ਜੀ ਅਧਿਕਤ ਨਹੀਂ ਆ ਬਾਦ ਫਿਰ ਆਪਾਂ ਵਾਈਟ ਦਾ ਕਰ ਬਣਦੇ ਆਂ ਜੀ ਵੀਡੀਓ ਬਾਜੀ ਕਰਦੇ ਫੋਟੋ ਬਾਤ ਕਰ ਜਾਂਦੇ ਜੀ ਨਹੀਂ ਹੋਏ ਬਾਤ ਕਰਾਂਗੇ ਫੋਟੋ ਬਾਤ ਕਰਾਂਗੇ ਫੋਟੋ ਬਾਤ ਕਰਾਂਗੇ ਸਰ ਪਹਿਲਾਂ ਮੈਂ ਪੀਸੀ ਕਰ ਲਾਂ ਬਿਲਕੁਲ ਬਾਤਾਂ ਨਾਲ ਬਿਜੂਲ ਕਰ ਆਪ ਇਨ੍ਹਾਂ ਦੀਆਂ ਡਾਇਰੈਕਸ਼ਨਸ ਤੇ ਆਪਣੇ ਡੀਏਜੀ ਰੇਂਜ ਮੈਡਲ ਰੇਂਜ ਤੇ ਜਿਹੜੀਆਂ ਸਾਡੇ ਨਿਸ਼ਾ ਨਿਰਦੇਸ਼ ਨੇ ਉਹਨਾਂ ਤੇ ਐਕਟ ਕਰਦੇ ਹੋਏ ਸੀਆਈਏ ਦੀ ਟੀਮ ਦੇ ਅੰਦਰ ਦਾ ਸੁਪਰਵੀਜ਼ਨ ਆਫ ਵੈਵਰ ਤੇ yogesh ਤੇ ਸਾਡੇ SPs ਨੇ ਦੋਨੋਂ ਇਹਨਾਂ ਦੇ ਸੁਪਰਵੀਜ਼ਨ ਦੇ ਅੰਡਰ ਇਹਨਾਂ ਨੇ ਚੰਗਾ ਕੰਮ ਕੀਤਾ ਤਿੰਨ ਅਲੱਗ-ਅਲੱਗ ਕੇਸਿਸ ਦਰਜ ਹੋਏ ਨੇ ਜਿਨ੍ਹਾਂ ਚੋਂ ਦੋ ਅਨਾਜ ਮੰਡੀ ਚ ਪਰਚੇ ਦਰਜ ਹੋਏ ਮਕਦਮਾ ਨੰਬਰ 19 ਤੇ ਮਕਦਮਾ ਨੰਬਰ 20 ਤੇ ਇੱਕ ਮਕਦਮਾ ਜਿਹੜਾ ਉਸ ਨੌਰ ਥਾਣੇ ਦਰਜ ਹੋਇਆ ਜਿਹੜਾ ਕਿ FIR ਨੰਬਰ 14 ਟੋਟਲ ਤਿੰਨ ਇਹਦੇ ਚ ਪਰਚੇ ਦਰਜ ਨੇ ਤੇ ਪੰਜ ਅਸਲੇ ਬਰਾਮਦ ਹੋਏ ਨੇ ਜਿਹੜੇ ਅਨਾਜ ਮੰਡੀ ਚ ਦੋ ਪਰਚੇ ਦਰਜ ਹੋਏ ਨੇ ਦੋਨਾਂ ਚ ਦੋ ਦੋ 32 ਬੋਰ ਦੇ ਵੈਪਨ ਰਿਕਵਰ ਹੋਏ ਤੇ ਲਾਈ ਬਰਾਊਂਡਰੀ ਕਵਰ ਹੋਏ ਨੇ ਜਿਹੜਾ ਸਨੌਰ ਚ ਪਰਚਾ ਦਰਜ ਹੋਇਆ ਉਹਦੇ ਵਿੱਚ ਇੱਕ 315 ਬੋਰ ਦਾ ਤੇ ਤਿੰਨ ਜਿੰਦਾ ਰਮਤ ਬਰਾਮਦ ਹੋਏ ਕਮਿੰਗ ਟੂ 19 ਨੰਬਰ ਮੁਕਦਮਾ ਜਿਹੜਾ ਅਨਾਜ ਮੰਡੀ ਦਾ ਪਰਚਾ ਦਰਜ ਉਹਦੇ ਚ ਕੁਲਵਿੰਦਰ ਸਿੰਘ ਮੁਫਰ ਨੂੰ ਅਰੈਸਟ ਕੀਤਾ ਗਿਆ ਇਹਦੇ ਕੋਲੋਂ ਦੋ 32 ਬੋਰ ਦੇ ਪਿਸਤਲ ਰਿਕਵਰ ਹੋਏ ਨੇ ਤੇ ਨਾਲ ਲਾਈ ਬਰਾਊਂਡ ਰਿਕਵਰ ਹੋਏ ਨੇ ਤੇ ਜਿਹੜਾ 20 ਨੰਬਰ ਮੁਕਦਮਾ ਅਨਾਜ ਮੰਡੀ ਦਾ ਉਹਦੇ ਵਿੱਚ ਦਿਲਦਾਰ ਖਾਨ ਨੂੰ ਅਰੈਸਟ ਕੀਤਾ ਗਿਆ ਜਿਹੜਾ ਕਿ 69/24 ਐਫ ਆਈ ਆਰ ਬਨੂਰ ਥਾਣੇ ਦੀ ਟੋਲ ਪਲਾਜ਼ਾ ਤੇ 307 ਦਾ ਪਰਚਾ ਦਰਜ ਹੋਇਆ ਸੀ ਕਾਪਲਾ ਨਾਲ ਹਮਲਾ ਕੀਤਾ ਸੀ ਇਹਨੇ ਉਹਦੇ ਚ ਵਾਂਟਡ ਸੀਗਾ ਪਿਛਲੇ 1 ਸਾਲ ਤੋਂ ਆਲਮੋਸਟ ਉਹਦੇ ਚ ਇਹਨੂੰ ਅਰੈਸਟ ਕੀਤਾ ਗਿਆ ਦੋ ਇਹਦੇ ਕੋਲੋਂ ਵੈਪਨ ਦੇ ਕਵਰ ਹੋਏ ਨੇ ਤੇ ਤੀਜਾ ਜਿਹੜਾ ਪਰਚਾ ਸਨੌਰ ਥਾਣੇ ਦਾ ਹੈ ਉਹਦੇ ਚ ਮਨਿੰਦਰ ਸਿੰਘ ਔਰ ਫਲੱਡੂ ਨੂੰ ਅਰੈਸਟ ਕੀਤਾ ਗਿਆ 315 ਬੋਰ ਦਾ ਵੈਪਨ ਇਹਦੇ ਕੋਲੋਂ ਰਿਕਵਰ ਹੋਇਆ ਇਹਨਾਂ ਦੀ ਪੁੱਛਗਿੱਛ ਜਾਰੀ ਹੈ ਇਹਨਾਂ ਨੂੰ ਕੋਰਟ ਚ ਪੇਸ਼ ਕੀਤਾ ਜਾਊਗਾ ਤੇ ਰਿਮਾਂਡ ਲੈ ਕੇ ਕਲੀਅਰ ਕੀਤਾ ਜਾਊਗਾ ਵੈਪਨ ਕਿੱਥੋਂ ਆਏ ਸੀ ਕਿਸ ਪਰਪਸ ਲਈ ਇਹਨਾਂ ਨੇ ਮੰਗਾਏ ਨੇ ਤੇ ਇਹਨਾਂ ਦਾ ਕੀ ਅੱਗੇ ਇਰਾਦਾ ਸੀਗਾ ਕਿ ਇਹਨਾਂ ਦੇ ਟਾਰਗੇਟ ਸੀਗੇ ਅਜੇ ਤੱਕ ਜਿਹੜੀ ਤਫਤੀਸ਼ ਚ ਆਇਆ ਕੁਲਵਿੰਦਰ ਸਿੰਘ ਮੋਫਰ ਜਿਹੜਾ ਹੈ ਇਹ ਲੜਾਈਆਂ ਵਗੈਰਾ ਚ ਜਾਂਦਾ ਸੀ ਇਹਦੇ ਤੇ ਪਹਿਲਾਂ ਵੀ ਪਰਚੇ ਦਰਜ ਨੇ ਜਿਹੜਾ ਦਿਲਦਾਰ ਖਾਨ ਹੈ ਇਹਦੇ ਤੇ ਵੀ ਤਿੰਨ ਪਰਚੇ ਦਰਜ ਨੇ ਇੱਕ ਜਿਹੜਾ ਮੈਂ ਤੁਹਾਨੂੰ ਦੱਸਿਆ ਬਨੂਰ ਥਾਣੇ ਵਾਲਾ ਇਸ ਤੋਂ ਇਲਾਵਾ ਚੰਡੀਗੜ੍ਹ ਦੇ ਦੋ ਪਰਚੇ ਦਰਜ ਨੇ ਜਿੰਨਾ ਵਿੱਚ ਸਜਾ ਜਾਊਗਾ ਕੁਲਵਿੰਦਰ ਲੱਡੂ ਦਾ ਰਿਕਾਰਡ ਕਲੀਨ ਹੈ ਪਰ ਸਾਡੇ ਇਨਫੋਰਮੇਸ਼ਨ ਦੇ ਮੁਤਾਬਕ ਇਹ ਵੀ ਛੋਟੀਆਂ ਮੋਟੀਆਂ ਲੜਾਈਆਂ ਚ ਜਾਂਦਾ ਹੈ ਤੇ ਜਿਹੜਾ ਥਰਡ ਹੈ ਕੁਲਵਿੰਦਰ ਮੁਫਰ ਇਹਦੇ ਤੇ ਵੀ ਤਿੰਨ ਪਰਚੇ ਦਰਜ ਨੇ ਸੋ ਇਹਨਾਂ ਤਿੰਨਾਂ ਦੀ ਅਰੇਸਟ ਨਾਲ ਕੋਈ ਜਿਹੜੀ ਵਾਰਦਾਤ ਹੈ ਵੈਪਨਸ ਨਾਲ ਕਰਨ ਦੀ ਇਹਨਾਂ ਦੀ ਕੋਸ਼ਿਸ਼ ਸੀਗੀ ਉਹਨੂੰ ਅਵਰਟ ਕੀਤਾ ਗਿਆ ਉਹਨੂੰ ਰੋਕਿਆ ਗਿਆ ਸਰ ਇਹਨਾਂ ਗੈਂਗਸਟਰ ਨਾਲ ਵੀ ਕੋਈ ਤਾਲੁਕਤ ਨੇ ਗੈਂਗਸਟਰਸ ਨਾਲ ਹੈਗੇ ਪਰ ਕਿਹੜੇ ਗੈਂਗ ਨਾਲ ਇਨਵੋਲਟ ਨੇ ਉਹ ਹਜੇ ਤਫਤੀਸ਼ ਦਾ 파ਟ ਹੈ ਉਹ ਚੈੱਕ ਕਰ ਰਹੇ ਤੇ ਜਾਣਕਾਰੀ ਕਿਸ ਤਰੀਕੇ ਨਾਲ ਮੇਨ ਇਨਵੈਸਟੀਗੇਸ਼ਨ ਕਿਵੇਂ ਹੋ ਰਹੀ ਸੀ ਇਹ ਸੀਆਈਏ ਪਟਿਆਲਾ ਕੋਲ ਇਨਫੋਰਮੇਸ਼ਨ ਆਈ ਸੀ ਕਿ ਇਹਦੇ ਬੰਦਿਆਂ ਕੋਲ ਵੈਪਨ ਹੈ ਅਲੱਗ-ਤਿੰਨ ਅਲੱਗ-ਤਿੰਨ ਇਨਫੋਰਮੇਸ਼ਨਸ ਆਈਆਂ ਸੀ ਸੋ ਉਹਨਾਂ ਦੇ ਐਕਟ ਕਰਦੇ ਹੋਏ ਜਦੋਂ ਰੇਡ ਕੀਤੀ ਤੇ ਉਸ ਰੇਡ ਵਿੱਚ ਸਾਰੀ ਰਿਕਵਰੀ ਹੋ ਗਈ। ਸਰ ਫੌਰੇ ਜਿੱਥੇ ਜਿਹਦਾ ਨਾਮ ਹੈ ਲਾਰੈਂਸ ਸੋ ਲਾਰੈਂਸ ਖਾਨ ਹੈ ਜਿਹਦਾ ਲਾਰੈਂਸ ਛਣੋਈ ਦਾ ਸਾਥੀ ਕਿਹਾ ਜਾਦਾ। ਦੇਖੋ ਜਿਹੜਾ ਹਜੇ ਤੱਕ ਸਾਡੇ ਕੋਲ ਇਨਫੋਰਮੇਸ਼ਨ ਹੈ ਇਹ ਹੈਗਾ ਕਿ ਇਹਦੀ ਐਫੀਲੀਏਸ਼ਨ ਲਾਰੈਂਸ ਨਾਲ ਪੁਰਾਣੀ ਰਹੀ ਹੈ। ਬਟ ਕਿਉਂਕਿ ਉਹਨੇ ਲਾਰੈਂਸ ਕਾਫੀ ਧੇਰ ਤੋਂ ਅੰਦਰ ਹੈ ਜੇਬ 'ਚ ਸੋ ਹੁਣ ਉਹ ਐਫੀਲੀਏਸ਼ਨ ਐਗਜ਼ਿਸਟ ਕਰਦੀ ਹੈ ਕਿ ਨਹੀਂ ਕਰਦੀ। ਉਹ ਚੈੱਕ ਕਰਨਾ ਚ ਬਾਕੀ ਪਿਛਲੇ ਜਿਹੜੇ ਇਥੇ ਆਪੜੇ ਗਏ ਹੁੰਦੇ ਜੀ ਮੁਹਾਲੀ ਦਾ ਜੀ ਕਰਾਇਆ ਮੁਹਾਲੀ ਦੇ ਨਾਲ ਰਿਲੇਟਡ ਸੀ ਇਹ ਵੀ ਉਹਨਾਂ ਨਾਲ ਕੁਝ ਜੁੜਦਾ ਹੋਵੇ ਮੰਨ ਲਓ ਹਜੇ ਤਫਤੀਸ਼ ਕਰਨੀ ਬਾਕੀ ਹੈ ਹਜੇ ਤੱਕ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈਗੀ ਉਹਦੇ ਵਿੱਚ ਇਹ ਲੋਨ ਗੋਲਫ ਟਾਈਪ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਦੀ ਡਾਇਰੈਕਸ਼ਨ ਤੇ ਕੰਮ ਨਹੀਂ ਸੀ ਕਰ ਰਿਹਾ ਅਲੱਗ ਹੀ ਚੱਲ ਰਿਆ ਸੀਗਾ ਸੋ ਉਸੇ ਕਰਕੇ ਮੈਂ ਕਹਿ ਰਿਹਾ ਕਿ ਅਫੀਲੀਏਸ਼ਨ ਹਜੇ ਕੋਈ ਕਲੀਅਰਟੀ ਨਹੀਂ ਹੈ ਜੀ ਇਹ ਸਰ ਫੜੇ ਕਿੱਥੇ ਗਏ ਇਹ ਪਟਿਆਲਾ ਤੋਂ ਹੀ ਫੜੇ ਗਏ ਜੀ ਸਾਰੇ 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 ਹਾਂ ਜੀ ਵੇਖਿਆ ਤਿੰਨੇ ਦੋਸ਼ੀ ਅਲੱਗ-ਅਲੱਗ ਏਰੀਆ ਤੋਂ ਫੜੇ ਨੇ ਇਹਨਾਂ ਦਾ ਆਪਸ ਵਿੱਚ ਕੀ ਲਿੰਕ ਆਇਆ ਸਾਹਮਣੇ ਨਹੀਂ ਕੋਈ ਲਿੰਕ ਨਹੀਂ ਹੈਗਾ ਆਪਸ ਵਿੱਚ ਇਹਨਾਂ ਦੇ ਤਿੰਨੋਂ ਆਈਸੋਲੇਟਿਡ ਇਨਸੀਡੈਂਟ ਨੇ ਆਈਸੋਲੇਟਿਡ ਇਨਫੋਰਮੇਸ਼ਨਸ ਨੇ ਉਹਨਾਂ ਤੇ ਐਕਟ ਕਰਦੇ ਹੋਏ ਇਹਨਾਂ ਨੂੰ ਅਰੈਸਟ ਕੀਤਾ ਗਿਆ ਅਜੇ ਤੱਕ ਇਹਨਾਂ ਦਾ ਆਪਸੀ ਲਿੰਕ ਕੋਈ ਨਹੀਂ ਹੈ